ਦੁਨੀਆ ਵਿੱਚ ਰੱਖ ਫ਼ਰੀਦਾ ਕੁਝ ਐਸਾ ਬਹਿਣ ਖਲੋਣ, ਕੋਲ ਹੋਈਏ ਤਾਂ ਹੱਸਣ ਲੋਕੀ, ਤੁਰ ਜਾਈਏ ਤਾਂ ਰੋਣ। ਫ਼ਿਕਰ ਕਰੇਂਦੇ ਬਾਵਰੇ ਤੇ ਜ਼ਿਕਰ ਕਰੇਂਦੇ ਸਾਧ, ਉੱਠ ਫ਼ਰੀਦਾ ਜ਼ਿਕਰ ਕਰ ਤੇ ਫ਼ਿਕਰ ਕਰੇਗਾ ਆਪ। ਕੋਠੇ ਚੜ੍ਹ ਕੇ ਦੇਖ ਫ਼ਰੀਦਾ ਘਰ ਘਰ ਲੱਗੀ ਅੱਗ, ਤੂੰ ਸਮਝੇ ਮੈਂ ਦੁਖੀ ਆਂ, ਇੱਥੇ ਦੁਖੀ ਹੈ ਸਾਰਾ ਜੱਗ। ਫ਼ਰੀਦਾ ਤੇਰੀ ਝੋਪੜੀ ਗਲ ਕੱਟਿਆਂ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਬੈਠਾ ਉਦਾਸ। ਦੇਖ ਫ਼ਰੀਦਾ ਮਿੱਟੀ ਖੁੱਲ੍ਹੀ, ਮਿੱਟੀ ਉੱਤੇ ਮਿੱਟੀ ਡੁੱਲ੍ਹੀ, ਮਿੱਟੀ ਹੱਸੇ ਮਿੱਟੀ ਰੋਏ, ਅੰਤ ਮਿੱਟੀ ਦਾ ਮਿੱਟੀ ਹੋਏ। ਫ਼ਰੀਦਾ ਪਾਣੀ ਦਾ ਬੁਲਬੁਲਾ, ਇਹ ਤੇਰੀ ਔਕਾਤ, ਜਿਸ ਕਰ ਮੌਜਾਂ ਮਾਣੀਆਂ, ਇੱਕ ਨਾ ਰੱਖਣ ਰਾਤ। ਰੁੱਖੀ ਸੁੱਖੀ ਖਾਈ ਕੇ ਠੰਡਾ ਪਾਣੀ ਪੀ, ਵੇਖ ਪਰਾਈ ਚੋਪੜੀ, ਨਾ ਤਰਸਾਈਏ ਜੀਅ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਭੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਫ਼ਰੀਦਾ ਹਉ ਬਲਿਹਾਰੀ ਤਿਨ ਪੰਖੀਆਂ ਜੰਗਲ ਜਿਨ੍ਹਾਂ ਵਾਸ, ਕੰਕਰ ਚੁਗਨ ਥਲ ਬਸਨ, ਰੱਬ ਨ ਛੋੜਨ ਪਾਸ।
ਫ਼ਰੀਦਾ ਬਾਰ ਪਰਾਇਆ ਬੈਸਣਾ, ਸਾਈਂ ਮੁਝੇ ਨ ਦੇਹ, ਜੇ ਤੂੰ ਐਵੇਂ ਰਾਖਸੀ, ਜੀਉ ਸਰੀਰਹੁ ਲੇਹ।
ਫ਼ਰੀਦਾ ਬੁਰੇ ਕਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਫ਼ਰੀਦਾ ਜੇ ਤੂੰ ਅਕਲ ਲਤੀਫ਼, ਕਾਲੇ ਲਿਖ ਨਾ ਲੇਖ, ਆਪਣੈ ਗਿਰੇਬਾਨ ਮਹਿ ਸਿਰ ਨੀਵਾਂ ਕਰ ਦੇਖ। ਨਾ ਕਰ ਬੰਦਿਆ ਮੇਰੀ ਮੇਰੀ, ਚਾਰ ਦਿਨਾਂ ਦਾ ਮੇਲਾ ਇਹ ਦੁਨੀਆ, ਫਿਰ ਇੱਕ ਦਿਨ ਬਣ ਜਾਣਾ ਤੂੰ ਮਿੱਟੀ ਦੀ ਢੇਰੀ। ਫ਼ਿਕਰਾਂ ਦੇ ਵਿੱਚ ਰਹਿੰਦਿਆਂ ਤਾਂ ਪਰੇਸ਼ਾਨੀਆਂ ਹੀ ਵਧਣਗੀਆਂ, ਰਜ਼ਾ ਵਿੱਚ ਰਹਿ ਕੇ ਦੇਖ, ਨਜ਼ਾਰੇ ਹੋਰ ਹੋਣਗੇ।